ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਤੋਂ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰਦੇ ਹਾਂ ਅੱਜ ਤੋਂ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇੰਦਰਜੀਤ Nikku ਦੀ। ਪੰਜਾਬੀ ਗਾਇਕ ਇੰਦਰਜੀਤ Nikku ਫਿਲਹਾਲ Premanand ਜੀ ਮਹਾਰਾਜ ਦੇ ਕੋਲ ਪਹੁੰਚੇ ਨੇ, ਜਿੱਥੇ ਇੱਕ ਪਾਸੇ ਉਹਨਾਂ ਨੇ ਰਾਧਾ ਨਾਮ ਜਪਿਆ ਤੇ ਦੂਜੇ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਚੇਤਾ ਕੀਤਾ। Premanand ਜੀ ਮਹਾਰਾਜ ਦੇ ਨਾਲ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਗੁਣ ਗਾਇਆ ਤੇ ਜਿੱਥੇ ਇੱਕ ਪਾਸੇ ਉਹਨਾਂ ਨੇ ਆਪਣੀ ਗਾਇਕੀ ਦੇ ਨਾਲ ਉੱਥੇ ਬੈਠੇ ਹਰ ਕਿਸੇ ਸ਼ਖਸ ਦਾ ਦਿਲ ਮੋਹਿਆ ਤੇ ਦੂਜੇ ਪਾਸੇ Premanand ਜੀ ਮਹਾਰਾਜ ਦਾ ਵੀ ਦਿਲ ਖੁਸ਼ ਕੀਤਾ ਹੈ। ਸੋ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ Premanand ਜੀ ਮਹਾਰਾਜ ਦੀ ਟੀਮ ਦੇ ਵੱਲੋਂ ਇੰਦਰਜੀਤ Nikku ਦੀਆਂ ਕੁਝ ਖਾਸ ਤਸਵੀਰਾਂ ਅਤੇ ਵੀਡੀਓਜ਼ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਇੱਕ ਗੀਤ ਲਿਖ ਕੇ ਕਹਿ ਸਕਦੇ ਹਾਂ ਕਿ ਇੰਦਰਜੀਤ Nikku ਦੇ ਵੱਲੋਂ ਲਿਆਂਦਾ ਜਾਂਦਾ ਹੈ ਤੇ ਇਸ ਦੌਰਾਨ ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਚੇਤੇ ਕਰਦੇ ਹੋਏ ਸ਼੍ਰੀ Premanand ਜੀ ਮਹਾਰਾਜ ਦੇ ਕੋਲ ਉਸ ਗੀਤ ਦਾ ਗੁਣਗਾਨ ਕਰਦੇ ਨੇ। ਜਿੱਥੇ ਇੱਕ ਪਾਸੇ ਉਹਨਾਂ ਨੇ ਰਾਧਾ ਨਾਮ ਜਪ ਕੇ ਕਹਿ ਸਕਦੇ ਹਾਂ ਕਿ ਹਰ ਕਿਸੇ ਦਾ ਦਿਲ ਜਿੱਤਿਆ ਹੈ ਤੇ ਦੂਜੇ ਪਾਸੇ ਇੰਦਰਜੀਤ Nikku ਦੇ ਵੱਲੋਂ ਆਪਣੇ ਇਸ ਗੀਤ ਦੇ ਨਾਲ ਹਰ ਕਿਸੇ ਦੇ ਦਿਲ ਦੇ ਉੱਤੇ ਰਾਜ ਵੀ ਕੀਤਾ ਗਿਆ ਹੈ। ਸੋ ਫਿਲਹਾਲ ਇੰਦਰਜੀਤ Nikku ਦੇ ਵੱਲੋਂ ਵੀ ਇਸ ਵੀਡੀਓ ਨੂੰ ਸਾਂਝਾ ਕੀਤਾ ਗਿਆ ਹੈ।
महाराज जी, नौवें पातशाह जब अ, कश्मीरी पंड- पंडितों के ऊपर अत्याचार हो रहे थे तो उन्होंने बोला किसी बड़े को शहादत देनी पड़ेगी। तो गुरु गोविंद सिंह जी नौ साल के थे, उन्होंने बोला कि आपसे बड़ा कौन है, तो उसके ऊपर ये गीत है। ਚਾਂਦਨੀ ਚੌਂਕ ਚ ਸੀਸ ਕਟਾਇਆ, ਧਰਮਾਂ ਦਾ ਸਤਿਕਾਰ ਸਿਖਾਇਆ, ਜ਼ਾਲਮ ਅੱਗੇ ਈਨ ਨਾ ਮੰਨੀ, ਔਰੰਗਜ਼ੇਬ ਦੀ ਆਕੜ ਭੰਨੀ। ਨੌ ਸਾਲਾਂ ਦੇ ਗੋਬਿੰਦ ਲਾਲ ਦੀ, ਨੌ ਸਾਲਾਂ ਦੇ ਗੋਬਿੰਦ ਲਾਲ ਦੀ ਹੱਸ ਕੇ ਗੱਲ ਪੁਗਾਈ। ਰਹਿੰਦੀ ਦੁਨੀਆ ਤੱਕ ਰਹਾਂਗੇ ਅਸੀਂ ਤੇਰੇ ਕਰਜ਼ਾਈ, ਰਹਿੰਦੀ ਦੁਨੀਆ ਤੱਕ ਰਹਾਂਗੇ ਅਸੀਂ ਤੇਰੇ ਕਰਜ਼ਾਈ। ਧੰਨ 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 ਗੁਰੂ ਤੇਗ ਬਹਾਦਰ, ਧੰਨ ਤੇਰੀ ਵਡਿਆਈ। ਧੰਨ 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 ਗੁਰੂ ਤੇਗ ਬਹਾਦਰ, ਧੰਨ ਤੇਰੀ ਵਡਿਆਈ। ਤਿੱਖੇ ਆਰੇ ਉਬਲਦੀਆਂ ਦੇਗਾਂ, ਤੇਜ਼ ਅੱਗਾਂ ਵਿੱਚ ਉਫ ਨਾ ਕੀਤੀ। ਭਾਈ ਮਤੀ ਸਤੀ ਦਿਆਲਾ ਜੀ ਨੇ ਆਪਣੀ ਜਾਨ ਨਿਸ਼ਾਵਰ ਕੀਤੀ। ਕੌਣ ਕਿਸੇ ਦੇ ਧਰਮ ਨੂੰ ਦਿੰਦਾ ਐਡਾ ਵੱਡਾ ਆਦਰ? ਪਾ ਗਲਵੱਕੜੀ ਮੌਤ ਨੂੰ ਸਤਿਗੁਰ ਬਣੇ ਹਿੰਦ ਦੀ ਚਾਦਰ। ਕਸ਼ਮੀਰੀ ਪੰਡਤਾਂ ਦੀ ਸ਼ਾਨ ਲਈ ਆਪੇ ਹੋਏ ਸਹਾਈ। ਰਹਿੰਦੀ ਦੁਨੀਆ ਤੱਕ ਰਹਾਂਗੇ ਅਸੀਂ ਤੇਰੇ ਕਰਜ਼ਾਈ। ਧੰਨ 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 ਗੁਰੂ ਤੇਗ ਬਹਾਦਰ, ਧੰਨ ਤੇਰੀ ਵਡਿਆਈ।
ਧੰਨ ਤੇਰੀ ਬਲਿਹਾਰੀ, ਬੜਿਆਈ, ਬੜਿਆਈ, ਹਾਂ।
ਤੇਰੀ ਵਡਿਆਈ, ਵਡਿਆਈ।
ਤੇ ਉੱਥੇ ਹੁਣ ਗੱਲ ਕਰ ਲੈਂਦੇ ਪੰਜਾਬੀ ਗਾਇਕ Kaka ਦੀ। ਸੋ ਫਿਲਹਾਲ ਪੰਜਾਬੀ ਗਾਇਕ Kaka ਇੱਕ ਨਵੀਂ ਐਪ ਲੈ ਕੇ ਆਏ ਨੇ ਜਿਸ ਦਾ ਨਾਮ ਹੈ ਫਰੈਂਡੋ ਐਪ। ਸੋ ਇਹ ਐਪ ਖਾਸ ਤੌਰ ਤੇ ਕੁੜੀਆਂ ਦੇ ਲਈ ਬਣਾਈ ਗਈ ਹੈ, ਜੋ ਉਹਨਾਂ ਦੀ ਟੀਮ ਦੇ ਵੱਲੋਂ ਕ੍ਰੀਏਟ ਕੀਤੀ ਗਈ ਹੈ। ਸੋ ਇਸ ਦੀ ਜਾਣਕਾਰੀ ਖੁਦ ਗਾਇਕ Kaka ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਐਪ ਜਿਹੜੀ ਹੈ ਹਰ ਕਿਸੇ ਕੁੜੀ ਦੇ ਲਈ ਸਹਾਇਕ ਹੋਵੇਗੀ। ਹਾਲਾਂਕਿ ਇਸ ਐਪ ਦੇ ਵਿੱਚ ਜੇਕਰ ਕੋਈ ਕੁੜੀ ਕਿਸੇ ਮੁਸ਼ਕਿਲ ਦੇ ਵਿੱਚ ਹੈ, ਜੇਕਰ ਉਹ ਇਨਸਿਕਿਉਰ ਫੀਲ ਕਰ ਰਹੀ ਹੈ, ਤਾਂ ਇਸ ਐਪ ਤੇ ਜਾ ਕੇ ਲੌਗਇਨ ਕਰਕੇ ਟ੍ਰਿਗਰ ਦੱਬ ਸਕਦੀ ਹੈ। ਸੋ ਜਦੋਂ ਇਹ ਟ੍ਰਿਗਰਿੰਗ ਦਾ ਆਪਸ਼ਨ ਉਸਦੇ ਸਾਹਮਣੇ ਆਵੇਗਾ ਤੇ ਨੇੜਲੇ ਜਿਹੜੇ ਵੀ ਲੋਕ, ਜਿਹੜੇ ਵੀ ਯੂਜ਼ਰਸ ਇਸ ਐਪ ਨੂੰ ਯੂਜ਼ ਕਰਦੇ ਹੋਣਗੇ, ਤਾਂ ਉਹ ਤੁਰੰਤ ਉਸ ਕੁੜੀ ਦੇ ਕੋਲ ਪਹੁੰਚ ਸਕਦੇ ਨੇ ਜਿਸ ਨੂੰ ਮਦਦ ਦੀ ਲੋੜ ਹੋਵੇਗੀ। ਹਾਲਾਂਕਿ ਬਹੁਤ ਸਾਰੇ ਸਵਾਲ ਜਵਾਬ ਇਸ ਐਪ ਨੂੰ ਲੈ ਕੇ ਕਾਕੇ ਦੇ ਵੱਲੋਂ ਕਾਕੇ ਨੂੰ ਕੀਤੇ ਜਾ ਰਹੇ ਸੀ ਹਰ ਕਿਸੇ ਦੇ ਵੱਲੋਂ ਕਿ ਅਗਰ ਉਸ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਉਹ ਯੂਜ਼ਰ ਫਰੈਂਡੋ ਐਪ ਦੇ ਵਿੱਚ ਹੀ ਹੋਇਆ ਤਾਂ ਇਹ ਐਪ ਕਿਸ ਤਰ੍ਹਾਂ ਦੇ ਨਾਲ ਸਹਾਇਕ ਹੋਵੇਗੀ, ਕੀ ਪੁਲਿਸ ਅਧਿਕਾਰੀ ਵੀ ਉੱਥੇ ਮੌਜੂਦ ਹੋਣਗੇ। ਸੋ ਬਹੁਤ ਸਾਰੇ ਸਵਾਲਾਂ ਦੇ ਨਾਲ ਕਾਕੇ ਦੇ ਵੱਲੋਂ ਇਹ ਜਵਾਬ ਜਿਹੜਾ ਦੂਜੇ ਪਾਰਟ ਦੇ ਵਿੱਚ ਦਿੱਤਾ ਗਿਆ। ਹਾਲਾਂਕਿ ਦੋ ਪਾਰਟਸ ਜਿਹੜੇ ਨੇ ਪੰਜਾਬੀ ਗਾਇਕ Kaka ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੇ ਗਏ ਨੇ ਤੇ ਇਸੇ ਦੇ ਵਿਚਕਾਰ ਉਹਨਾਂ ਨੇ ਫਰੈਂਡੋ ਐਪ ਦੀ ਖਾਸ ਜਾਣਕਾਰੀ ਦਿੱਤੀ ਗਈ ਹੈ। ਸੋ ਇਸ ਐਪ ਦੇ ਲਈ ਐਪਰੀਸੀਏਸ਼ਨ ਕਹਿ ਸਕਦੇ ਹਾਂ ਕਿ ਪੰਜਾਬੀ ਗਾਇਕ Kaka ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਸੋ ਵੇਖਦੇ ਹਾਂ ਖੂਬਸੂਰਤ ਵੀਡੀਓ।
ਇੰਡੀਆ 'ਚ ਰੇਪ ਦਿਨੋਂ ਦਿਨ ਵਧੀ ਜਾਂਦੇ ਨੇ ਅਤੇ ਕਈ ਵਾਰ ਤਾਂ ਇਹ ਹੁੰਦਾ ਕਿ ਜਿਹਨੇ ਰੇਪ ਕਰਿਆ ਉਹ ਆਜ਼ਾਦ ਘੁੰਮਦੇ ਨੇ ਅਤੇ ਜਿਨ੍ਹਾਂ ਨਾਲ ਹੋਇਆ ਉਹਨਾਂ ਦੀ ਜ਼ਿੰਦਗੀ ਬਹੁਤ ਬੁਰੀ ਹੋ ਜਾਂਦੀ ਹੈ। ਅਤੇ ਬਾਅਦ 'ਚ ਕੈਂਡਲ ਮਾਰਚ ਕਰਨ ਨਾਲੋਂ ਜਾਂ ਫਿਰ ਪੋਸਟਾਂ ਪਾਉਣ ਨਾਲੋਂ ਬਿਹਤਰ ਇਹ ਹੈ ਕਿ ਆਪਣੇ ਕੋਲ ਕੋਈ ਸਮਾਧਾਨ ਹੋਵੇ, ਆਪਣੇ ਕੋਲ ਕੋਈ ਵੇ ਹੋਵੇ ਕਿ ਆਪਾਂ ਉਹਨਾਂ ਨੂੰ ਪਹਿਲਾਂ ਹੀ ਰੋਕ ਸਕੀਏ, ਵਾਪਰਨ ਤੋਂ ਰੋਕ ਸਕੀਏ, ਉਹਨਾਂ ਨੂੰ ਹੋਣ ਤੋਂ ਰੋਕ ਸਕੀਏ। ਉਹਦੇ ਲਈ ਆਪਾਂ ਇੱਕ ਐਪ, ਮੋਬਾਈਲ ਐਪ ਬਣਾਈ ਹੈ। ਐਪ ਦਾ ਨਾਮ ਹੈ ਫਰੈਂਡੋ। ਫਰੈਂਡੋ ਫਿਲਹਾਲ ਟਰਾਇਲ ਮੋਡ 'ਤੇ ਹੈ, ਐਂਡਰੋਇਡਸ 'ਤੇ ਅਵੇਲੇਬਲ ਆ, ਸਾਰੇ ਡਾਊਨਲੋਡ ਕਰੋ। ਉਹਦੇ ਵਿੱਚ ਫੀਚਰ ਇਹ ਹੈ, ਬਹੁਤ ਸਾਰੇ ਫੀਚਰ ਨੇ, ਪਰ ਜਿਹੜਾ ਮੈਨੂੰ ਮੇਨ ਫੀਚਰ ਸਾਡਾ ਮਕਸਦ ਸੀਗਾ ਕਿ ਜਦੋਂ ਕਿਸੇ ਨੂੰ ਲੱਗੇ ਕਿ ਮੈਂ ਇਸ ਸਿਚੁਏਸ਼ਨ 'ਚ ਫਸਣ ਲੱਗੀ ਹਾਂ, ਕਿ ਉਹਨੂੰ ਡਾਊਟ ਹੋਵੇ ਕਿ ਮੇਰੇ ਇਰਦ ਗਿਰਦ ਮਾਹੌਲ ਇਹੋ ਜਿਹਾ ਬਣ ਰਿਹਾ ਹੈ, ਕੋਈ ਪਿੱਛਾ ਕਰ ਰਿਹਾ ਹੈ, ਜਾਂ ਫਿਰ ਮੈਂ ਇਕੱਲੀ ਹਾਂ, ਜਾਂ ਫਿਰ ਕਈ ਵਾਰ ਕੈਬਸ ਦੇ ਵਿੱਚ ਵੀ ਇਸ ਤਰ੍ਹਾਂ ਹੁੰਦਾ, ਕੈਬ ਕੈਬਸ ਵਾਲੇ ਵੀ ਕਈ ਵਾਰ ਇਸ ਤਰ੍ਹਾਂ ਕਰਦੇ ਨੇ ਕਿ ਕੋਈ ਗਲਤ ਵੇ 'ਤੇ ਲੈ ਚੱਲਿਆ, ਤਾਂ ਉਦੋਂ ਬੰਦੇ ਨੂੰ ਇਹ ਹੁੰਦਾ ਕਿ ਨੀਅਰ ਬਾਈ ਮੇਰੇ ਕੌਣ ਹੈ ਜਾਂ ਕੋਈ ਮਦਦ ਕਰ ਸਕਦਾ। ਕਿਉਂਕਿ ਵੱਧ ਤੋਂ ਵੱਧ ਇੱਕ ਕੁੜੀ ਕੀ ਕਰ ਸਕਦੀ ਹੈ? ਆਪਣੇ ਭਾਈ ਨੂੰ ਫੋਨ ਕਰ ਸਕਦੀ ਹੈ, ਆਪਣੇ ਬੁਆਏਫਰੈਂਡ ਨੂੰ, ਆਪਣੇ ਹਸਬੈਂਡ ਨੂੰ ਫੋਨ ਕਰ ਸਕਦੀ ਹੈ ਨਾ, ਆਪਣੇ ਪਾਪਾ ਨੂੰ ਫੋਨ ਕਰ ਸਕਦੀ ਹੈ। ਹੋ ਸਕਦਾ ਉਹ ਕਿੰਨੀ ਦੂਰ ਹੋ ਸਕਦੇ ਨੇ, ਕੋਈ ਚੰਡੀਗੜ੍ਹ 'ਚ ਹੋਵੇ, ਉਹਦੀ ਫੈਮਿਲੀ ਕੀ ਪਤਾ, ਜਾਂ ਉਹਦੇ ਵੈਲ ਵਿਸ਼ਰ ਕੀ ਪਤਾ ਲੁਧਿਆਣੇ ਹੋਣ, ਹੋ ਸਕਦਾ ਅੰਮ੍ਰਿਤਸਰ ਹੋਣ, ਜਾਂ ਫਿਰ ਦਿੱਲੀ ਵੀ ਹੋ ਸਕਦੇ ਆ, ਜਾਂ ਫਿਰ ਹੋ ਸਕਦਾ ਕਿਸੇ ਨਾਲ ਅਸਾਮ 'ਚ ਰੇਪ ਹੋਣ ਲੱਗਿਆ ਅਤੇ ਉਹਦੇ ਵੈਲ ਵਿਸ਼ਰ ਪਤਾ ਨਹੀਂ ਕਿੱਥੇ ਹੋਣਗੇ। ਤਾਂ ਆਪਾਂ ਪਤਾ ਹੀ ਆ ਸਾਰਿਆਂ ਨੂੰ ਕਿ ਸਮਾਜ ਦੇ ਵਿੱਚ ਵਧੀਆ ਲੋਕ ਵੀ ਹੈਗੇ ਹੀ ਨੇ, ਅਤੇ ਉਹਦੇ ਵਿੱਚ ਇੱਕ ਫੀਚਰ ਹੈ ਕਿ ਨੀਅਰ ਬਾਈ ਲੋਕਾਂ ਨੂੰ ਤੁਸੀਂ ਇੱਕ ਨੋਟੀਫਿਕੇਸ਼ਨ ਭੇਜ ਸਕਦੇ ਹੋ ਕਿ ਐਮਰਜੈਂਸੀ ਹੈ।
ਤਾਂ ਉਹ ਜਿਨ੍ਹਾਂ ਜਿਨ੍ਹਾਂ ਕੋਲ ਉਹ ਐਪ ਹੋਊਗੀ, ਉਹਨਾਂ ਕੋਲ ਉਹ ਉਹਦਾ ਅਲਰਟ ਜਾਊਗਾ ਅਤੇ ਉਹਦਾ ਆਪਾਂ ਇੱਕ ਰੇਡੀਅਸ ਰੱਖਿਆ ਹੋਇਆ, ਜਿਵੇਂ ਫੋਰ ਐਗਜ਼ਾਮਪਲ ਆਪਾਂ ਦਸ ਕਿਲੋਮੀਟਰ ਜਾਂ ਪੰਜ ਕਿਲੋਮੀਟਰ ਰੱਖ ਸਕਦੇ ਹਾਂ, ਉਹਨੂੰ ਘਟਾ ਵੀ ਸਕਾਂਗੇ ਜਿਵੇਂ ਜਿਵੇਂ ਇਹਦੇ ਯੂਜ਼ਰਸ ਵਧਣਗੇ। ਉਹਦੇ ਨਾਲ ਕੀ ਹੋਊਗਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਉਹ ਨੋਟੀਫਿਕੇਸ਼ਨ ਗਿਆ, ਉਹ ਉਹਨਾਂ ਕੋਲ ਐਗਜ਼ੈਕਟ ਲੋਕੇਸ਼ਨ ਪਹੁੰਚ ਜੂਗੀ ਕਿ ਜਿੱਥੇ ਇਹ ਘਟਨਾ ਹੋਣ ਦਾ ਖਤਰਾ ਹੈ। ਹੋ ਸਕਦਾ ਕਿਸੇ ਦਾ ਮਰਡਰ ਹੋਣ ਲੱਗਿਆ ਹੋਵੇ, ਹੋ ਸਕਦਾ ਕਿਸੇ ਦਾ ਰੇਪ ਹੋਣ ਲੱਗਿਆ, ਜਾਂ ਫਿਰ ਹੋ ਸਕਦਾ ਕਿਸੇ ਨੂੰ ਹੋਰ ਐਮਰਜੈਂਸੀ ਜ਼ਰੂਰਤ ਹੈ। ਉਹਦੇ ਉੱਪਰ ਤੁਸੀਂ ਟਾਈਪ ਵੀ ਕਰ ਸਕਦੇ ਹੋ। ਜੇ ਤੁਸੀਂ ਐਮਰਜੈਂਸੀ 'ਚ ਤੁਸੀਂ ਜਸਟ ਕਲਿੱਕ ਕਰਨਾ ਕਿ ਮੈਂ ਡੇਂਜਰ 'ਚ ਹਾਂ, ਕਲਿੱਕ ਉਹਦੇ 'ਤੇ ਡੇਂਜਰ ਵਾਲੇ ਬਟਨ 'ਤੇ ਕਲਿੱਕ ਕਰੋਗੇ ਜਾਂ ਜਿਹੜੀ ਅਰਜੈਂਟ ਐਮਰਜੈਂਸੀ ਹੈਲਪ 'ਤੇ ਕਲਿੱਕ ਕਰੋਗੇ, ਨਾਲ ਦੀ ਨਾਲ ਤੁਹਾਡਾ ਨੋਟੀਫਿਕੇਸ਼ਨ ਨੀਅਰ ਬਾਈ ਦਸ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਵੀ ਲੋਕ ਹੋਣਗੇ ਵੈਰੀਫਾਈਡ ਹੋਣਗੇ ਐਪ ਦੇ ਉੱਪਰ। ਜਦੋਂ ਤੁਸੀਂ ਇਹਨੂੰ ਡਾਊਨਲੋਡ ਵੀ ਕਰੋਗੇ ਅਤੇ ਤੁਹਾਨੂੰ ਪ੍ਰੋਪਰ ਵੈਰੀਫਿਕੇਸ਼ਨ ਕਰਨੀ ਪਊਗੀ, ਜਿਵੇਂ ਆਪਣਾ ਆਧਾਰ ਕਾਰਡ ਜਾਂ ਫਿਰ ਆਪਣਾ ਪਾਸਪੋਰਟ ਵਗੈਰਾ ਫੜ ਕੇ ਨਾਲ ਖੜੋਗੇ ਤਾਂ ਵਨ ਬਾਈ ਵਨ ਮੇਰੀ ਟੀਮ ਦੇ ਬੰਦੇ ਜਿਹੜੇ ਡਿਵੈਲਪਰ ਨੇ, ਉਹ ਵਨ ਬਾਈ ਵਨ ਹਰ ਇੱਕ ਚੀਜ਼ ਨੂੰ ਵੈਰੀਫਾਈ ਕਰਕੇ ਇਹਦੇ 'ਤੇ ਸਾਰੇ ਵੈਰੀਫਾਈਡ ਪੀਪਲ ਹੋਣਗੇ। ਅਤੇ ਮੈਨੂੰ ਲੱਗਦਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਆਪਣੀਆਂ ਭੈਣਾਂ ਨਾਲ ਪਿਆਰ ਹੈ ਜਾਂ ਫਿਰ ਕਿਸੇ ਦੀ ਗਰਲਫਰੈਂਡ ਵੀ ਹੁੰਦੀ ਹੈ, ਕਿਸੇ ਦੀ ਵਾਈਫ ਹੁੰਦੀ ਹੈ, ਆਪਾਂ ਹਮੇਸ਼ਾ ਨਾਲ ਨਹੀਂ ਹੁੰਦੇ ਉਹਨਾਂ ਦੇ ਅਤੇ ਆਪਾਂ ਨੂੰ ਉਹਨਾਂ ਦੀ ਬੈਕ 'ਤੇ ਉਹਨਾਂ ਦਾ ਫਿਕਰ ਲੱਗਿਆ ਰਹਿੰਦਾ ਹੁੰਦਾ। ਜਿਹੜੀ ਇਹ ਐਪ ਹੈ ਮੁੰਡਿਆਂ ਦੇ ਫੋਨਾਂ 'ਚ ਤਾਂ ਹੋਣੀ ਚਾਹੀਦੀ ਹੈ ਕਿਉਂਕਿ ਉਹ ਉਹਨਾਂ ਦੀ ਹੈਲਪ ਕਰ ਸਕਦੇ ਆ। ਕੁੜੀਆਂ ਦੇ ਫੋਨਾਂ 'ਚ ਤਾਂ ਹੋਣੀ ਚਾਹੀਦੀ ਹੈ ਕਿਉਂਕਿ ਉਹਨਾਂ ਨੂੰ ਕਦੇ ਵੀ ਲੋੜ ਪੈ ਸਕਦੀ ਆ। ਕੁਛ ਰਹਿ ਗਿਆ ਹੋਇਆ ਮੈਂ ਦੱਸ ਦੂੰਗਾ ਬਾਅਦ 'ਚ, ਬਾਕੀ ਤੁਸੀਂ ਇਹਨੂੰ ਡਾਊਨਲੋਡ ਕਰੋ। ਫਿਲਹਾਲ ਹਜੇ ਐਂਡਰੋਇਡਸ 'ਤੇ ਹੈ, ਕਿਉਂਕਿ ਜੇ ਬਹੁਤ ਸਾਰੇ ਇਕੱਠੇ ਡਾਊਨਲੋਡਸ ਹੋ ਜਾਣਗੇ ਫਿਰ ਵੈਰੀਫਾਈ ਕਰਨਾ ਵੀ ਔਖਾ ਹੋ ਜਾਊਗਾ। ਮੈਨੂੰ ਲੱਗਦਾ ਮੈਂ ਆਪਣਾ ਮੈਸੇਜ ਕਨਵੇ ਕਰ ਚੁੱਕਿਆ, ਜੇ ਕੁਛ ਭੁੱਲ ਗਿਆ ਹੋਇਆ ਫਿਰ ਮੈਂ ਬਾਅਦ 'ਚ ਦੱਸ ਦੂੰਗਾ, ਤੁਸੀਂ ਮੈਨੂੰ ਪੁੱਛ ਵੀ ਸਕਦੇ ਹੋ। ਫਰੈਂਡੋ ਐਪ ਬਾਰੇ ਕਈ ਜਣਿਆਂ ਦਾ ਸਵਾਲ ਇਹ ਹੈ ਕਿ ਜਿਹੜਾ ਬੰਦਾ ਹੈਲਪ ਕਰਨ ਆ ਰਿਹਾ ਕਿ ਜੇ ਉਹੀ ਰੇਪਿਸਟ ਦੇ ਨਾਲ ਰਲ ਜਾਵੇ ਜਾਂ ਫਿਰ ਉਹੀ ਬੰਦਾ ਕੋਈ ਕ੍ਰਿਮੀਨਲ ਮਾਈਂਡ ਨਿਕਲੇ। ਅਤੇ ਗੱਲ ਇਹ ਹੈ ਕਿ ਜਿਹਨੇ ਉਹ ਸਮਝ ਲਓ ਵੀ ਕਿਸੇ ਕੁੜੀ ਨੇ ਉਹ ਟ੍ਰਿਗਰ ਆਪਸ਼ਨ ਦੱਬਿਆ ਨਾ, ਜਿਹੜਾ ਅਲਰਟ ਟ੍ਰਿਗਰ ਕਰਿਆ, ਅਤੇ ਉਹ ਸਿਰਫ ਇੱਕ ਜਣੇ ਨੂੰ ਨਹੀਂ ਜਾ ਰਿਹਾ ਨੋਟੀਫਿਕੇਸ਼ਨ, ਇਰਦ ਗਿਰਦ ਉਹਦੇ ਪੰਜ ਦਸ ਕਿਲੋਮੀਟਰ ਏਰੀਏ ਦੇ ਵਿੱਚ ਦਸ ਵੀਹ ਜਣਿਆਂ ਨੂੰ ਜਾ ਸਕਦਾ ਅਤੇ ਉਹ ਦਸਾਂ ਵੀਹਾਂ 'ਚੋਂ ਜਿੰਨੇ ਮਰਜ਼ੀ ਆ ਸਕਦੇ ਨੇ। ਅਤੇ ਪਹਿਲੀ ਗੱਲ, ਜੇ ਉਹ ਜਿਹੜਾ ਰੇਪਿਸਟ ਹੈ ਉੱਥੇ ਖੜ੍ਹਾ, ਉਹਦੇ ਕੋਲ ਵੀ ਚਲੇ ਜਾਵੇ ਟ੍ਰਿਗਰ, ਚਾਹੇ ਕੋਈ ਹੋਰ ਬੰਦਾ ਆ ਰਿਹਾ, ਜੇ ਉਹ ਕ੍ਰਿਮੀਨਲ ਮਾਈਂਡ ਹੈ, ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿੰਨੇ ਜਣੇ ਆ ਜਾਣਗੇ। ਹੁਣ ਇਹੋ ਜਿਹੇ ਬੰਦੇ ਹੁੰਦੇ ਡਰਪੋਕ ਹੀ ਨੇ, ਤਾਂ ਹੀ ਉਹ ਜਦੋਂ ਕੋਈ ਇਹੋ ਜਿਹਾ ਕਾਂਡ ਕਰਨਾ ਹੁੰਦਾ ਕੋਈ ਸੈਕਲੂਡਡ ਪਲੇਸ ਲੱਭਦੇ ਆ, ਕੋਈ ਜਿੱਥੇ ਕੋਈ ਹੋਵੇ ਨਾ, ਹੈ ਨਾ। ਜੇ ਉਹਨਾਂ ਨੂੰ ਇਹ ਖਤਰਾ ਹੋ ਜਾਵੇ ਕਿ ਇੱਥੇ ਲੋਕ ਆਉਣ ਵਾਲੇ ਨੇ ਜਾਂ ਇੱਥੇ ਕੁਛ ਲੋਕ ਕੋਈ ਰਿਕਾਰਡ ਨਾ ਕਰਦਾ ਹੋਵੇ ਜਾਂ ਕੋਈ ਦੇਖਦਾ ਨਾ ਹੋਵੇ ਜਾਂ ਕੁਛ ਹੋਰ ਲੋਕ ਨਾ ਆਉਂਦੇ ਹੋਣ ਇਕੱਠੇ ਹੋ ਕੇ, ਇਹ ਡਰ ਜਾਂਦੇ ਨੇ। ਅਤੇ ਦੂਜੀ ਗੱਲ, ਜਿਹੜਾ ਇਹਦਾ ਟ੍ਰਿਗਰ ਦਾ ਉਹ ਹੋਊਗਾ ਕਿ ਤੁਸੀਂ ਕਹਿੰਦੇ ਹੋ ਕਿ ਇਹਨੂੰ ਕੋਈ ਮਿਸਯੂਜ਼ ਕਰ ਸਕਦਾ, ਕੋਈ ਸਾਹਮਣੇ ਵਾਲਾ ਬੰਦਾ ਬੁਲਾ ਕੇ ਤੁਹਾਨੂੰ ਹੀ ਲੁੱਟ ਸਕਦਾ। ਅਤੇ ਉਹੀ ਗੱਲ ਆ ਨਾ, ਉਹਨੂੰ ਇਹ ਨਹੀਂ ਪਤਾ ਕਿ ਬੰਦੇ ਅੱਗੇ ਆ ਕਿੰਨੇ ਜਾਣਗੇ ਅਤੇ ਕਿਤੇ ਲੁੱਟਣ ਵਾਸਤੇ ਖੜ੍ਹਾ ਹੋਵੇ ਫਿਰ ਚਾਪੜੇ ਖਾ ਕੇ ਹਟੂਗਾ। ਅਤੇ ਤੀਜੀ ਗੱਲ, ਇਹਦਾ ਅਲਰਟ ਪੁਲਿਸ ਆਫਿਸ 'ਚ ਵੀ ਜਾਊਗਾ। ਅਤੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਆਪਸ਼ਨ ਨੇ, ਸਿਰਫ ਇਹ ਐਮਰਜੈਂਸੀ ਵਾਸਤੇ ਨਹੀਂ ਹੈਗੀ। ਅਤੇ ਮਤਲਬ ਤੁਸੀਂ ਜਦੋਂ ਯੂਜ਼ ਕਰੋਗੇ ਤੁਹਾਨੂੰ ਬਹੁਤ ਸਾਰੀ ਚੀਜ਼ਾਂ ਫਿਰ ਪਤਾ ਲੱਗਣਗੀਆਂ। ਤੁਸੀਂ ਮੈਨੂੰ ਇਹ ਦੱਸੋ ਕਿ ਮੈਨੂੰ ਕਿੱਥੇ ਜਾ ਕੇ ਇਹਨੂੰ ਪ੍ਰਮੋਟ ਕਰਨਾ ਚਾਹੀਦਾ ਕਿ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਲੋਕ ਜਾਣ ਸਕਣ, ਕਿਉਂਕਿ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਠੀਕ ਹੈ, ਪੰਜਾਬ ਦੇ ਵਿੱਚ ਵੀ ਰੇਪ ਹੁੰਦੇ ਆ, ਪਰ ਪੰਜਾਬ ਫਿਰ ਵੀ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਸੇਫ ਹੈਗਾ ਇਸ ਚੀਜ਼ ਨੂੰ ਲੈ ਕੇ। ਜਿਵੇਂ ਜਿਨ੍ਹਾਂ ਥਾਵਾਂ 'ਤੇ ਜ਼ਿਆਦਾ ਲੋੜ ਹੈ, ਜਿੱਥੇ ਮੇਰੀ ਰੀਚ ਨਹੀਂ ਹੈਗੀ ਮੇਰੇ ਪੇਜ ਦੀ, ਜਿੱਥੇ ਮੇਰੀ ਰੀਲ ਨਹੀਂ ਪਹੁੰਚਦੀ, ਉੱਥੇ ਮੈਂ ਕਿਹੜੇ ਬੰਦੇ ਨਾਲ ਪੋਡਕਾਸਟ ਕਰਾਂ ਜਾਂ ਫਿਰ ਕਿੱਥੇ ਇੰਟਰਵਿਊ ਕਰਾਂ ਜਾਂ ਕਿਹੜੇ ਕਿਹੜੇ ਮਾਧਿਅਮ ਰਾਹੀਂ ਮੈਂ ਇਸ ਚੀਜ਼ ਨੂੰ ਅੱਗੇ ਤੋਂ ਅੱਗੇ ਪਹੁੰਚਾਵਾਂ, ਉਹ ਮੈਨੂੰ ਤੁਸੀਂ ਹੈਲਪ ਕਰੋ ਇਸ ਚੀਜ਼ ਦੇ ਵਿੱਚ। ਬਹੁਤ ਸਾਰੇ ਇਨਫਲੂਐਂਸਰ ਜਾਂ ਫਿਰ ਆਰਟਿਸਟ ਜਾਂ ਬਹੁਤ ਸਾਰੇ ਜਿਹੜੇ ਵੀ ਮਸ਼ਹੂਰ ਲੋਕ ਨੇ ਇਸ ਚੀਜ਼ ਨੂੰ ਹੋਰ ਰੀਸ਼ੇਅਰ ਕਰ ਰਹੇ ਨੇ, ਜਾਂ ਨੋਰਮਲ ਲੋਕ ਵੀ ਜਿਹੜੇ ਰੀਸ਼ੇਅਰ ਕਰ ਰਹੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਡਾਊਨਲੋਡਸ ਸਟਾਰਟ ਹੋ ਗਏ ਨੇ, ਬਹੁਤ ਵਧੀਆ ਜਾ ਰਿਹਾ ਕੰਮ। ਕੁਝ ਬੰਦੇ ਕਹਿ ਰਹੇ ਤੇ ਕਿ ਸਾਨੂੰ ਫਰੈਂਡੋ ਐਪ ਲੱਭਣ 'ਚ ਮੁਸ਼ਕਿਲ ਆ ਰਹੀ ਹੈ, ਤਾਂ ਮੈਂ ਇਸ ਰੀਲ ਦਾ ਜਿਹੜਾ ਕਵਰ ਹੋਊਗਾ ਉਹ ਫਰੈਂਡੋ ਐਪ ਦਾ ਜਿਹੜਾ ਲੋਗੋ ਹੈ ਉਹ ਲਾ ਦੂੰਗਾ।
ਨਵੇਂ ਸਾਲ ਦੇ ਵਿੱਚ ਨਵੀਂ ਸ਼ੁਰੂਆਤ ਪਰਮੀਸ਼ ਵਰਮਾ ਦੇ ਵੱਲੋਂ ਕੀਤੀ ਜਾਵੇਗੀ। ਹਾਲਾਂਕਿ ਉਹਨਾਂ ਦਾ ਪਹਿਲਾ ਗੀਤ ਸ਼ੂਟ ਹੋ ਚੁੱਕਿਆ ਹੈ ਮਾਹਿਰਾ ਸ਼ਰਮਾ ਦੇ ਨਾਲ। ਸੋ ਪਹਿਲਾ ਗੀਤ ਪਰਮੀਸ਼ ਵਰਮਾ ਦੇ ਵੱਲੋਂ ਮਾਹਿਰਾ ਸ਼ਰਮਾ ਦੇ ਨਾਲ ਸ਼ੂਟ ਕੀਤਾ ਗਿਆ, ਜਿਸ ਦੇ B T S ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝਾ ਕੀਤਾ ਹੈ। ਸੋ ਗੱਡੀਆਂ ਦੇ ਉੱਤੇ ਸਟੰਟ ਮਾਰਦੀ ਹੋਈ ਮਾਹਿਰਾ ਸ਼ਰਮਾ ਨਜ਼ਰ ਆਈ ਹੈ। ਸੋ ਜਿਸ ਮਸਤੀ ਦੇ ਨਾਲ ਕਹਿ ਸਕਦੇ ਹਾਂ ਪਰਮੀਸ਼ ਅਤੇ ਸੁਖਨ ਵਰਮਾ, ਪਰਮੀਸ਼ ਤੇ ਉਹਨਾਂ ਦਾ ਭਰਾ ਦੋਵੇਂ ਜਣੇ ਉਸ ਸੈੱਟ ਤੇ ਮੌਜੂਦ ਨੇ, ਉਸ ਸ਼ੂਟ ਤੇ ਮੌਜੂਦ ਨੇ, ਜਿਸ ਦੀਆਂ ਤਸਵੀਰਾਂ ਖੁਦ ਪਰਮੀਸ਼ ਵਰਮਾ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਮਾਹਿਰਾ ਸ਼ਰਮਾ ਦੇ ਨਾਲ ਪਰਮੀਸ਼ ਵਰਮਾ ਦਾ ਇਹ ਗੀਤ ਦਾ ਇੰਤਜ਼ਾਰ ਹਰ ਕਿਸੇ ਦੇ ਵੱਲੋਂ ਕੀਤਾ ਜਾ ਰਿਹਾ, ਖਾਸ ਕਰਕੇ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ, ਕਿਉਂਕਿ ਦੋ ਹਜ਼ਾਰ ਛੱਬੀ ਦੇ ਵਿੱਚ ਪਰਮੀਸ਼ ਵਰਮਾ ਦੇ ਵੱਲੋਂ ਇੱਕ ਖੂਬਸੂਰਤ ਤੋਹਫਾ ਕਹਿ ਸਕਦੇ ਹਾਂ ਕਿ ਆਪਣੇ ਚਾਹਣ ਵਾਲਿਆਂ ਨੂੰ ਦਿੱਤਾ ਗਿਆ।
ਛੱਡ ਦੇ, ਛੱਡ ਦੇ ਬਦਮਾਸ਼ੀ ਜਾਂ ਮੈਨੂੰ ਛੱਡ ਦੇ।
ਬਾਈ ਗੱਡੀ ਖੋਲਿਆ।
ਤੇ ਉੱਥੇ ਪੰਜਾਬੀ ਗਾਇਕ ਰੰਮੀ ਰੰਧਾਵਾ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਏ ਐਸ ਆਈ ਦੇ ਵੱਲੋਂ ਜਿਹੜਾ ਹੈ ਉਹ ਐਫ ਆਈ ਆਰ ਦਰਜ ਜਿਹੜੀ ਹੈ ਰੰਮੀ ਰੰਧਾਵਾ ਦੇ ਖਿਲਾਫ ਕਰਵਾਈ ਗਈ ਹੈ। ਅੰਮ੍ਰਿਤਸਰ ਦੇ ਰੰਮੀ ਰੰਧਾਵਾ ਨੇ ਤਾਂ ਅਜਨਾਲਾ ਦੇ ਵਿੱਚ ਉਹਨਾਂ ਦੇ ਉੱਤੇ ਜਿਹੜਾ ਐਫ ਆਈ ਆਰ ਲਾਂਚ ਕੀਤੀ ਗਈ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਉਹਨਾਂ ਦੇ ਖਿਲਾਫ ਨਜਾਇਜ਼ ਹਥਿਆਰ ਰੱਖਣ ਦੇ ਖਿਲਾਫ ਜਾਂ ਹਥਿਆਰਾਂ ਦੀ ਨੁਮਾਇਸ਼ ਕਰਨ ਦੇ ਖਿਲਾਫ ਇਹ ਐਫ ਆਈ ਆਰ ਜਿਹੜੀ ਹੈ ਉਹ ਏ ਐਸ ਆਈ ਦੇ ਵੱਲੋਂ ਦਰਜ ਕਰਵਾਈ ਗਈ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਰੰਮੀ ਰੰਧਾਵਾ ਦੀ ਜਦੋਂ ਵੀ ਅਸੀਂ ਇੱਕ ਪ੍ਰੋਫਾਈਲ ਖੋਲਦੇ ਹਾਂ ਜਾਂ ਮੋਸਟਲੀ ਜਦੋਂ ਉਹਨਾਂ ਦੇ ਗੀਤ ਸੁਣਦੇ ਹਾਂ ਤਾਂ ਉਸ ਦੇ ਵਿੱਚ ਹਥਿਆਰਾਂ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਸੋ ਇਸ ਦੇ ਵਿਚਕਾਰ ਏਐਸਆਈ ਦੇ ਵੱਲੋਂ ਹਾਲ ਹੀ ਦੇ ਵਿੱਚ ਐਫ ਆਈ ਆਰ ਹਥਿਆਰਾਂ ਦੀ ਨੁਮਾਇਸ਼ ਨੂੰ ਲੈ ਕੇ ਰੰਮੀ ਰੰਧਾਵਾ ਦੇ ਖਿਲਾਫ ਕਰਵਾਈ ਗਈ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਪੰਜਾਬੀ ਗਾਇਕ ਰੰਮੀ ਰੰਧਾਵਾ ਦੇ ਕਾਫੀ ਸਾਰੇ ਗੀਤ ਸੁਪਰ ਹਿੱਟ ਨੇ। ਸੋ ਪੰਜਾਬ ਦੀ ਆਡੀਅੰਸ ਕਾਫੀ ਰੰਮੀ ਰੰਧਾਵਾ ਨੂੰ ਉਹਨਾਂ ਦੀ ਗਾਇਕੀ ਕਰਕੇ, ਉਹਨਾਂ ਦੇ ਗੀਤਾਂ ਕਰਕੇ ਪਸੰਦ ਜ਼ਰੂਰ ਕਰਦੀ ਹੈ। ਪਰ ਇਸੇ ਦੇ ਵਿਚਕਾਰ ਜਦੋਂ ਉਹਨਾਂ ਦੇ ਖਿਲਾਫ ਐਫ ਆਈ ਆਰ ਹੁੰਦੀ ਹੈ ਤਾਂ ਉਹਨਾਂ ਦੇ ਚਾਹਣ ਵਾਲੇ ਕਹਿ ਸਕਦੇ ਹਾਂ ਕਿ ਇਸ ਚੀਜ਼ ਦਾ ਇਨਕਾਰ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਤੇ ਉੱਥੇ ਪੰਜਾਬੀ ਗਾਇਕ ਰਣਜੀਤ ਬਾਵਾ ਨੇ ਆਪਣਾ ਨਵਾਂ ਗੀਤ ਸ਼ੂਟ ਕਰ ਲਿਆ ਹੈ ਤੇ B T S videos ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਹਾਲਾਂਕਿ ਧੁੰਦ ਦੇ ਵਿੱਚ, ਸਰਦੀ ਦੇ ਵਿੱਚ ਉਹ ਆਪਣਾ ਇਸ ਗੀਤ ਦਾ ਸ਼ੂਟ ਕਰ ਰਹੇ ਨੇ। ਸੋ ਇਹ ਗੀਤ ਉਹਨਾਂ ਦੇ ਦਿਲ ਦੇ ਕਾਫੀ ਕਰੀਬ ਹੈ। ਸੋ ਅਕਸਰ ਆਪਣੇ ਗੀਤ ਦਾ ਜ਼ਿਕਰ ਜ਼ਰੂਰ ਕਰਦੇ ਨੇ, ਚਾਹੇ ਉਹ ਕਿਸੇ ਗੀਤ ਦੀ ਸ਼ੂਟਿੰਗ ਕਰ ਰਹੇ ਨੇ, ਚਾਹੇ ਉਹ ਕਿਸੇ ਗੀਤ ਦਾ ਡਬਿੰਗ ਕਰ ਰਹੇ ਨੇ। ਸੋ ਅਕਸਰ ਉਹ ਆਪਣੇ ਗੀਤਾਂ ਦਾ ਜ਼ਿਕਰ ਕਰਦੇ ਨੇ ਤਾਂ ਆਪਣੇ ਦਿਲ ਦੇ ਕਰੀਬ ਉਹਨਾਂ ਨੇ ਇਹ ਗੀਤ ਦੱਸਿਆ ਹੈ ਜੋ ਕਹਿ ਸਕਦੇ ਹਾਂ ਕਿ ਉਹਨਾਂ ਦੇ ਵੱਲੋਂ ਸ਼ੂਟ ਕਰ ਦਿੱਤਾ ਗਿਆ ਹੈ। ਸੋ ਫਿਲਹਾਲ ਉਡੀਕ ਹੈ ਕਿ ਰਣਜੀਤ ਬਾਵਾ ਦਾ ਇਹ ਗੀਤ ਕਦੋਂ ਰਿਲੀਜ਼ ਹੋਣ ਜਾ ਰਿਹਾ ਹੈ।
ਅਸੀਂ ਬੜਾ ਪਿਆਰਾ ਸਾਡਾ ਗਾਣਾ ਸ਼ੂਟ ਕਰਨ ਲੱਗੇ ਆ ਡਾਲਨ ਬਾਈ ਨਾਲ ਫਾਈਨਲੀ। ਇਹ ਤੋਂ ਬਾਅਦ ਬਹੁਤ ਸੋਹਣਾ, ਬੜਾ ਪਿਆਰਾ ਗਾਣਾ। ਠੰਡ ਵੀ ਬਹੁਤ ਅੱਜ ਤੇ ਗਾਣਾ ਵੀ ਬਹੁਤ ਸੋਹਣਾ ਗਾਣਾ ਆ। ਇਹ ਅਸੀਂ ਪੰਜਾਬੀ ਜਿਹੜੀ ਮਾਂ ਬੋਲੀ ਦਿਵਸ ਆ, ਉਦੋਂ ਇਸ ਗਾਣੇ ਇੱਕੀ ਫਰਵਰੀ ਉਦੋਂ ਇਸ ਗਾਣੇ ਨੂੰ ਅਸੀਂ ਰਿਲੀਜ਼ ਕਰਾਂਗੇ। ਤੇ ਠੰਡ ਬਹੁਤ ਆ, ਧੁੰਦ ਵੀ ਬਹੁਤ ਆ। ਤੇ ਡਾਲਨ ਜੀ ਅੱਜ
ਨਹੀਂ ਨਹੀਂ ਭਾਈ ਆਏ ਨੇ ਅੱਜ ਬਹੁਤ ਟਾਈਮ ਬਾਅਦ ਤੁਸੀਂ।
ਠੀਕ ਠਾਕ ਹੋ ਜੀ?
ਪੰਜਾਬੀ ਗਾਇਕ ਹਰਦੀਪ ਗਰੇਵਾਲ ਦਾ ਗੀਤ ਜਿਹੜਾ ਕੁਲਬੀਰ ਝਿੰਜਰ ਦੇ ਵੱਲੋਂ ਗਾਇਆ ਗਿਆ। ਹਾਲਾਂਕਿ ਹਰਦੀਪ ਗਰੇਵਾਲ ਦਾ ਇਹ ਸੁਪਰ ਹਿੱਟ ਗੀਤ ਹੈ ਜਿਸ ਨੂੰ ਕੁਲਬੀਰ ਝਿੰਜਰ ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਗਾਇਆ ਹੈ, ਜਿਸ ਦੀਆਂ ਖਾਸ ਫੁਟੇਜ ਹਰਦੀਪ ਗਰੇਵਾਲ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਗਈ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਹਰਦੀਪ ਗਰੇਵਾਲ ਨੇ ਸਪੈਸ਼ਲ thanks Kulbir Jhinjar ਦਾ ਕੀਤਾ ਹੈ ਕਿ ਉਹਨਾਂ ਨੇ ਇਸ ਲਾਈਵ ਸ਼ੋਅ ਦੇ ਵਿੱਚ ਉਹਨਾਂ ਦਾ ਗੀਤ ਗਾਇਆ ਹੈ। ਸੋ ਬਹੁਤ ਪ੍ਰਾਊਡ ਫੀਲ ਕਰ ਰਹੇ ਨੇ ਕਿ ਕੋਈ ਗਾਇਕ ਉਹਨਾਂ ਦੇ ਇਸ ਗੀਤ ਨੂੰ ਚੇਤਾ ਕਰਦਾ ਹੈ ਤੇ ਅੱਜ ਇਸ ਲਾਈਵ ਸ਼ੋਅ ਦੇ ਵਿੱਚ ਉਹਨਾਂ ਨੇ ਉਸ ਦਾ ਗੀਤ ਗਾਇਆ ਹੈ।
ਭੀੜ ਵਿੱਚੋਂ ਪਹਿਚਾਣ ਬਣਾਉਣੀ ਸੌਖੀ ਨਹੀਂ ਹੁੰਦੀ, ਗੋਕੇ ਦੁੱਧ ਤੇ ਮੱਖਣਾ ਮੱਖਣੀ ਚੌਖੀ ਨਹੀਂ ਹੁੰਦੀ। ਚੋਟੀ ਨਾ ਟਕਰਾ ਕੇ ਬੱਦਲੀ ਵਰਦੀ ਹੁੰਦੀ ਆ, ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਭੀੜ ਵਿੱਚੋਂ ਪਹਿਚਾਣ ਬਣਾਉਣੀ ਸੌਖੀ ਨਹੀਂ ਹੁੰਦੀ, ਗੋਕੇ ਦੁੱਧ ਤੇ ਮੱਖਣਾ ਮੱਖਣੀ ਚੌਖੀ ਨਹੀਂ ਹੁੰਦੀ। ਚੋਟੀ ਨਾ ਟਕਰਾ ਕੇ ਬੱਦਲੀ ਵਰਦੀ ਹੁੰਦੀ ਆ, ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ।
ਤੇ ਉੱਥੇ ਹੁਣ ਗੱਲ ਕਰ ਲੈਂਦੇ ਰੇਸ਼ਮ ਅਨਮੋਲ ਦੀ। ਪੰਜਾਬੀ ਗਾਇਕ ਰੇਸ਼ਮ ਅਨਮੋਲ ਦੇ ਵੱਲੋਂ ਕਹਿ ਸਕਦੇ ਹਾਂ ਕਿ ਅਕਸਰ ਕੋਈ ਨਾ ਕੋਈ ਵੀਡੀਓ ਸਾਂਝੀ ਕਰਕੇ ਹਰ ਕਿਸੇ ਦਾ ਦਿਲ ਜਿੱਤਿਆ ਜਾਂਦਾ ਹੈ, ਚਾਹੇ ਉਹ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਦਦ ਹੋ ਜਾਵੇ, ਚਾਹੇ ਉਹ ਆਪਣੇ ਨਵੇਂ ਸਾਲ ਦੇ ਮੌਕੇ ਤੇ ਹੋ ਜਾਵੇ ਜਾਂ ਸਾਫ਼ ਸਫਾਈ ਅਭਿਆਨ ਹੋ ਜਾਵੇ, ਪਰ ਇਸੇ ਦੇ ਵਿਚਕਾਰ ਉਹ ਆਪਣੀ ਗਾਇਕੀ ਦੇ ਨਾਲ ਵੀ ਹਰ ਕਿਸੇ ਦਾ ਦਿਲ ਜ਼ਰੂਰ ਲੁੱਟਦੇ ਰਹਿੰਦੇ ਨੇ। ਸੋ ਲਾਈਵ ਸ਼ੋਅ ਦੀਆਂ ਕੁਝ ਤਸਵੀਰਾਂ ਰੇਸ਼ਮ ਅਨਮੋਲ ਦੀਆਂ ਸਾਹਮਣੇ ਆਈਆਂ ਨੇ।
ਹੋ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਢਾਉਣੀ ਐ ਗਲੀ 'ਚ ਜਾਣ ਜਾਣ ਮੰਜੀਆਂ, ਢਾਉਣੀ ਐ ਗਲੀ 'ਚ ਜਾਣ ਜਾਣ ਮੰਜੀਆਂ। ਹੋ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਢਾਉਣੀ ਐ ਗਲੀ 'ਚ ਜਾਣ ਜਾਣ ਮੰਜੀਆਂ। ਨੀ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਜਾਣ ਮੰਜੀਆਂ। ਉਹ ਚੱਲੇ ਯਾਰਾਂ ਦੇ ਮਹਿੰਦਰੇ ਤੇ ਡੱਕਣੀ, ਤੇ ਤੂੰ ਚੱਕਦੀ ਰਸੋਈ 'ਚ। ਉਹ ਚੱਲੇ ਯਾਰਾਂ ਦੇ ਮਹਿੰਦਰੇ ਤੇ ਡੱਕਣੀ, ਤੇ ਤੂੰ ਚੱਕਦੀ ਰਸੋਈ 'ਚ ਸਲੱਪਣੀ। ਉਹ ਜੀਜਾ ਮਾਰਦਾ ਹੋਊਗਾ ਤੇਰਾ ਨੱਕੀਆਂ, ਜੱਟ ਵਾਰ ਤੂੰ ਬਲੈਕ ਤੇ ਤੋਂ ਚੱਕਣੀ। ਜੇ ਤੂੰ ਰੱਖਿਆ ਏ ਮੁੱਖ ਬੰਦ ਵਾਲੇ ਵਾਲ, ਕਰੂ ਪੂਰੀਆਂ ਡਿਮਾਂਡਾਂ ਹੱਥ ਵਿੱਚ ਮੰਗੀਆਂ। ਉਹ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਢਾਉਣੀ ਐ ਗਲੀ 'ਚ ਜਾਣ ਜਾਣ ਮੰਜੀਆਂ, ਢਾਉਣੀ ਐ ਗਲੀ 'ਚ ਜਾਣ ਜਾਣ ਮੰਜੀਆਂ। ਉਹ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਢਾਉਣੀ ਐ ਗਲੀ 'ਚ ਜਾਣ ਜਾਣ ਮੰਜੀਆਂ। ਨੀ ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਜਾਣ ਮੰਜੀਆਂ।
ਉਹ ਚੱਲੇ ਯਾਰਾਂ ਦੇ ਮਹਿੰਦਰੇ ਤੇ ਡੈਕਨੀ, ਤੇ ਤੂੰ ਚੱਕਦੀ ਰਸੋਈ ਚ। ਉਹ ਚੱਲੇ ਯਾਰਾਂ ਦੇ ਮਹਿੰਦਰੇ ਤੇ ਡੈਕਨੀ, ਤੇ ਤੂੰ ਚੱਕਦੀ ਰਸੋਈ ਚ ਸੜਕਣੀ। ਉਹ ਜੀਜਾ ਮਾਰਦਾ ਹੋਊਗਾ ਤੇਰਾ ਲੱਕੀਆਂ, ਜੱਟ ਵਾਰ ਤੂੰ ਬਲੈਕ ਤੇ ਜੱਕਨੀ। ਜੇ ਤੂੰ ਰੱਖਿਆ ਏ ਮੁੱਖ ਬੰਦ ਵਾਲੇ ਵਾਲ, ਕਰੂ ਪੂਰੀਆਂ ਡਿਮਾਂਡਾਂ ਹੱਥ ਵਿੱਚ ਮੰਗੀਆਂ।
ਗੱਲ ਕਰਦੇ ਹਾਂ ਸੱਜਣ ਅਦੀਪ ਦੀ। ਸੱਜਣ ਅਦੀਪ ਦੇ ਵੱਲੋਂ ਵੀ ਆਪਣੇ ਇੱਕ ਲਾਈਵ ਸ਼ੋਅ ਦੀ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਸੁਪਰ ਹਿੱਟ ਗੀਤ ਗਾ ਕੇ ਹਰ ਕਿਸੇ ਦਾ ਦਿਲ ਜ਼ਰੂਰ ਜਿੱਤਿਆ ਹੈ। ਸੋ ਕਿਹਨਾਂ ਗੀਤਾਂ ਦੇ ਨਾਲ ਉਹਨਾਂ ਨੇ ਆਪਣੀ ਆਡੀਅੰਸ ਨੂੰ ਆਪਣਾ ਦੀਵਾਨਾ ਬਣਾਇਆ, ਵੇਖਦੇ ਹਾਂ। ਅੱਜ ਤੋਂ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.